Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ। ਮਮਾ।
ਹੈਲੋ ਗਾਇਸ, ਗਾਇਸ ਅੱਜ ਮੇਰੀ ਸਵੇਰੇ ਸਵੇਰੇ ਨਾ ਥੋੜੀ ਤਬੀਅਤ ਖਰਾਬ ਹੋ ਗਈ।
ਯਸ, ਕੱਲ ਜਿਹੜੇ ਬ੍ਰੈਡ ਪਕੌੜੇ ਖਾਦੇ ਸੀਗੇ ਉਹਨਾਂ ਨਾਲ ਤਬੀਅਤ ਖਰਾਬ ਹੋ ਗਈ ਮੰਮਾ ਦੀ, ਹਨਾ?
ਗਾਇਸ, ਮੈਨੂੰ ਕੁਝ ਬਾਹਰਲਾ ਸੈੱਟ ਨਹੀਂ ਪੈਂਦਾ, ਪਰ ਕਤੇ ਕਤੇ ਤਾਂ ਇਨਸਾਨ ਦਾ ਮਨ ਕਰ ਹੀ ਹੁੰਦਾ ਵੀ ਮੈਂ ਕੋਈ ਬਾਹਰਲੀ ਚੀਜ਼ ਖਾ ਲਵਾਂ।
ਹਾਂ।
ਇਸ ਕਰਕੇ ਗਾਇਸ ਅਸੀਂ ਤਾਂ ਲਿਆਉਂਦੇ ਵੀ ਨਹੀਂ ਬਾਹਰਲੀਆਂ ਚੀਜ਼ਾਂ, ਬਹੁਤ ਘੱਟ, ਜਿੱਦਾਂ ਕਦੀ ਕਦੀ ਮਹੀਨੇ ਤਿੰਨ ਦੋ ਤਿੰਨ ਮਹੀਨੇ ਬਾਅਦ ਇੱਦਾਂ।
ਜੇ ਅਸੀਂ ਲੈ ਆਈਏ ਤਾਂ ਫਿਰ ਤਾਂ ਸਾਨੂੰ ਨਾ ਕੁਛ ਨਾ ਕੁਛ ਹੋ ਹੀ ਜਾਣਾ ਹੁੰਦਾ। ਹਾਂ, ਜੇ ਅਸੀਂ ਜਿੱਦਾਂ ਮਤਲਬ ਅਸੀਂ ਜਿੱਦਾਂ ਬਰਗਰ, ਸਪਰਿੰਗ ਰੋਲ ਤੇ ਮੋਮੋਸ ਵਗੈਰਾ ਖਾ ਲਈਏ ਉਦੋਂ ਆਪਾਂ ਠੀਕ ਰਹਿੰਦੇ ਨਾ।
ਆ ਉਹ ਥੋੜੇ ਸੈੱਟ ਰਹਿੰਦੇ ਆ, ਪਰ ਉਹ ਵੀ ਅਸੀਂ ਇਦਾਂ ਨਹੀਂ ਖਾਈਦੇ ਜਿੱਦਾਂ ਬਹੁਤ ਕਾਫੀ ਟਾਈਮ ਬਾਅਦ।
ਹਾਂ, ਮਤਲਬ ਉਹ ਵੀ ਕਾਫੀ ਟਾਈਮ ਬਾਅਦ ਖਾ ਲਈਦੇ ਆ।
ਕਿਉਂਕਿ ਗਾਇਸ ਮੈਦਾ ਮੁੱਦਾ ਖਾਣਾ ਆਪਣੀ ਸਿਹਤ ਲਈ ਠੀਕ ਨਹੀਂਗਾ, ਇਸ ਲਈ ਜਿੰਨਾ ਹੋ ਸਕੇ ਘੱਟ ਖਾਣਾ ਚਾਹੀਦਾ।
ਹਾਂ, ਤੇ ਉਹ ਮਤਲਬ ਜਦੋਂ ਅਸੀਂ ਖਾਂਦੇ ਨਾ ਉਦੋਂ ਹੀ ਠੀਕ ਰਹਿੰਦੇ, ਮਤਲਬ ਇੱਦਾਂ ਖੰਘ ਵਗੈਰਾ, ਮਤਲਬ ਡਾਈਜੈਸਟਿਵ ਸਿਸਟਮ ਬੰਦੇ ਦਾ ਖਰਾਬ ਨਹੀਂ ਹੁੰਦਾ। ਤੇ ਮਤਲਬ ਜਦੋਂ ਮੰਮਾ ਨੂੰ ਪ੍ਰੋਬਲਮ ਆ ਬੇਸਣ ਨਾਲ ਨਾ, ਮੰਮਾ ਤੁਹਾਨੂੰ ਪਚਦਾ ਨਹੀਂ ਨਾ।
ਮੇਰਾ ਵੇਸਣ ਨਹੀਂ ਬਚਦਾ, ਸਹੀ ਨਹੀਂ, ਸੈੱਟ ਹੀ ਨਹੀਂ।
ਮੈਂ ਤੁਹਾਨੂੰ 20 ਵਾਰੀ ਕਿਹਾ ਸੀ ਚਿੱਥ ਕੇ ਖਾਓ ਚੰਗੀ ਤਰ੍ਹਾਂ।
ਉਹ ਕਿਹੜਾ ਬਹੁਤ ਸੀਗਾ, ਇੱਕ ਪੀਸ ਸੀਗਾ ਗਾਇਸ।
ਉਹ ਫੇਰ ਵੀ ਅੰਮਾ ਜੇ ਨੁਕਸਾਨ ਕਰਨਾ ਨਾ ਇੱਕ ਦਾਣੇ ਨੇ ਵੀ ਕਰਨਾ।
ਚਲੋ ਕੋਈ ਨਹੀਂ।
ਉਹ ਤਾਂ ਫੇਰ ਵੀ ਇੱਕ ਪੀਸ ਸੀਗਾ ਤੁਹਾਨੂੰ ਬਿਮਾਰ ਕਰਨ ਲਈ। ਤੇ ਹਨਾ ਗਾਇਸ, 8:30 ਹੋ ਚੁੱਕੇ, ਮਤਲਬ 20 ਮਿੰਟ ਪਏ 9 ਵਜੇ ਚ, ਤੇ ਮੈਂ ਚੱਲੀ ਸਕੂਲੇ। ਪਾਪਾ ਐਕਟਿਵਾ ਕੱਢਦੇ, ਤੁਹਾਨੂੰ ਬਾਹਰ ਦਾ ਮਾਹੌਲ ਵੀ ਦਿਖਾਈ ਦਿੰਦੀ ਬਾਹਰ ਥੋੜਾ ਕਿੱਦਾਂ ਦਾ ਆ। ਸ਼ੀਤ ਹਵਾਵਾਂ ਚੱਲਦੀਆਂ ਬਾਹਰ। ਪਾ
ਹਾਂਜੀ।
ਹੈਲੋ ਕੋ ਹੈਲੋ।
ਹੈਲੋ।
ਹਾਏ ਗਾਇਸ, ਦੇਖੋ ਧੁੰਦ ਪਈ ਆ ਉਧਰ, ਉਹ ਟਾਵਰ ਜਿਹਾ ਦੀਦਾ ਨਹੀਂ ਪਿਆ, ਉਹ ਦੀਦਾ ਪਿਆ ਨਾ ਜਿਹੜਾ ਆ ਰੰਗ ਵਾਲੀ ਦੇ ਪਿੱਛੇ, ਹੁਣ ਮੈਂ ਕਿੱਦਾਂ ਦੱਸਾਂ, ਇਹਦੇ ਪਿੱਛੇ ਉਹ ਜਿਹੜਾ ਚਿੱਟਾ ਜਿਹਾ ਟਾਵਰ ਜਿਹਾ ਉਹ ਦੀਦਾ ਨਹੀਂ ਪਿਆ, ਧੁੰਦ ਪਈ ਹੋਈ ਆ। ਹਨਾ ਪਾਪਾ?
ਚੱਲ ਚੱਲ, ਛੇਤੀ ਕਰ, ਠੰਡ ਆ।
ਠੰਡ ਆ? ਨਹੀਂ, ਮੈਨੂੰ ਤਾਂ ਲੱਗਦੀ ਨਹੀਂ, ਮੈਂ ਇਨਸਾਨ ਨਹੀਂ ਹੈਗੀ। ਮੈਂ ਬਾਹਰ ਜਾਣਾ ਹੈ, ਮੈਨੂੰ ਕਹੀਏ ਤਾਂ ਠੰਡ ਆ, ਇਹਨੇ ਤਾਂ ਮੈਨੂੰ ਛੱਡ ਕੇ ਅੰਦਰ ਆ ਜਾਣਾ, ਹਨਾ ਅੰਮਾ?
ਗਾਇਸ, ਇੰਨੀ ਠੰਡ ਹੈ ਕਿ ਬਿਨਾਂ ਬਰਫ਼ ਤੋਂ ਕੁਲਫੀ ਜੰਮ ਜਾਂਦੀ ਇਨਸਾਨ ਦੀ।
ਹਾਂ,
ਹੱਥ ਦਾ ਪਾਣੀ ਚ ਮੇਰਾ ਜੀ ਨਹੀਂ ਕਰਦਾ ਹੁਣ ਭਾਂਡੇ ਧੋਣ ਨੂੰ, ਠੰਡਾ ਪਾਣੀ ਨਾ।
ਬਿਨਾਂ ਫਰੀਜ਼ਰ ਤੋਂ ਕਹੋ ਅੰਮਾ। ਹਾਂ ਠੀਕ ਹੈ ਗਾਇਸ, ਮੈਂ ਚੱਲੀ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਈਜ਼, ਹੁਣ ਮੈਂ ਵੀ ਨੀਚੇ ਆ ਗਈ ਹਾਂ ਤੇ ਮੰਮਾ ਇੱਧਰ ਚਾਹ ਦੀਆਂ ਚੁਸਕੀਆਂ ਲੈਂਦੇ ਪਏ ਆ, ਕਿਉਂਕਿ ਹੈ ਨਾ ਮੰਮਾ ਨੂੰ ਠੰਡ ਲੱਗੀ। ਮੰਮਾ ਨੇ ਕਿਚਨ 'ਚ ਭਾਂਡੇ ਧੋਂਦੇ ਪਏ ਸੀ ਨਾ, ਤੇ ਇੱਕ ਮੰਮਾ ਦੀ ਕੋਟੀ ਗਿੱਲੀ ਹੋ ਗਈ, ਉਹਦੇ ਨਾਲ ਵੀ ਮੰਮਾ ਨੂੰ ਥੋੜੀ ਠੰਡ ਲੱਗਣੀ।
ਗਾਇਸ, ਮੇਰੀਆਂ ਬਾਹਾਂ ਗਿੱਲੀਆਂ ਹੋ ਜਾਂਦੀਆਂ ਰੋਜ਼ ਹੀ ਜਦੋਂ ਮੈਂ ਵਾਟਰ ਕੂਲਰ ਵਗੈਰਾ ਮਾਂਜਦੀ ਆ ਨਾ, ਸਵਾਰ ਕੇ ਸਰਫ ਨਾਲ ਧੋ ਧੂ ਲੈਣੀ ਧੋਂਦੀ ਆ, ਤਾਂ ਉਹਦੇ ਨਾਲ ਫਿਰ ਬਾਹਾਂ ਗਿੱਲੀਆਂ ਹੋ ਜਾਂਦੀਆਂ।
ਤੇ ਮੰਮਾ ਇੱਧਰ ਚਾਹ ਦੀਆਂ ਚੁਸਕੀਆਂ ਲੈਂਦੇ ਪਏ। ਮੈਂ ਕਿਹਾ ਮੰਮਾ ਤੁਸੀਂ ਚਾਹ ਪੀਓ ਜਾਤੀ, ਤੇ ਮੈਂ ਹੀਟਰ ਲਾ ਕੇ ਨਾ ਤੁਹਾਡੀ ਬਾਹਾਂ ਸੁਕਾ ਦਿੰਦੀ ਆ ਇਹਦੀ ਹਵਾ ਦੇ ਨਾਲ।
ਪ੍ਰੈਸ ਤਾਂ ਮੈਨੂੰ ਕਰ ਨਹੀਂ ਸਕਦੇ ਨਾ?
ਨਹੀਂ।
ਇਹ ਕਿਉਂਕਿ
ਕਿਉਂਕਿ ਗਾਇਸ ਇਹ ਉਹਨੇ ਨਾਲ ਜੁੜ ਜਾਣੀ ਪ੍ਰੈਸ ਤੇ।
ਹਾਂ, ਕੱਪੜਾ ਇਹ ਅਲੱਗ ਆ। ਤੇ ਮੰਮਾ ਕਹਿੰਦੇ ਮੈਂ ਚਾਹ ਪੀਣੀ ਤੇ ਤੂੰ ਕੋਟੀ ਮੇਰੀ ਸੁਕਾ ਦੇ। ਗਾਇਜ਼, ਪਾਪਾ ਹੁਣੀ ਥੋੜੀ ਦੇਰ ਪਹਿਲਾਂ ਬਾਜ਼ਾਰ ਗਏ ਸੀ, ਬਾਜ਼ਾਰ ਗਏ ਸੀ ਤੇ ਹਨਾ ਉਹ ਸਬਜ਼ੀਆਂ ਵਗੈਰਾ ਲੈ ਕੇ ਆਏ ਆ ਤੇ ਮੰਮਾ ਇੱਧਰ।
ਗਾਇਸ, ਸਬਜ਼ੀ ਕੋਈ ਨਹੀਂ, ਟਮਾਟਰ, ਹਰਾ ਲਸਣ, ਅਦਰਕ, ਹਰੀ ਮਿਰਚ।
ਹੂੰ ਹੂੰ ਓਕੇ।
ਯਾਨੀ ਕਿ ਸਬਜ਼ੀ ਦੇ ਤੜਕੇ ਦਾ ਸਮਾਨ ਖਤਮ ਹੋਇਆ ਸੀ, ਉਹ ਮੰਗਾਇਆ।
ਤੇ ਉਹ ਲੈ ਕੇ ਆਏ ਆ ਤੇ ਪਾਪਾ ਕਹਿੰਦੇ ਹਲੇ ਮੈਂ ਕੋਈ ਕੰਮ ਵੀ ਨਹੀਂ ਕੀਤਾ। ਮੰਮਾ ਕਹਿੰਦੇ ਮੈਂ ਵੀ ਨਹੀਂ ਹਲੇ ਕੋਈ ਕੰਮ ਕੀਤਾ। ਤੇ ਥੋੜ੍ਹੀ ਮਤਲਬ 11 ਵੱਜ ਕੇ 10 ਮਿੰਟ ਹੋ ਗਏ ਤੇ ਮਨੀਸ਼ਾ ਦਾ ਫੋਨ ਵੀ ਆਇਆ ਨਾ, ਪਾਪਾ ਲੈ ਜਾਓ। ਮੰਮਾ ਕਹਿੰਦੇ ਹਲੇ ਤੱਕ ਅਸੀਂ ਕੋਈ ਕੰਮ ਕੀਤਾ ਨਹੀਂ ਹੈਗਾ। ਮੰਮਾ, ਉਹਦਾ ਤਾਂ ਰੋਜ਼ ਦਾ ਹੀ ਆ ਵੀ ਉਹਦੇ ਕਹਿਣਾ ਹੀ ਹੁੰਦਾ ਕਿ ਲੈ ਜਾਓ, ਲੈ ਜਾਓ।
ਤੇ ਲਿਆਉਣਾ ਤਾਂ ਪੈਣਾ ਹੀ ਆ ਪੁੱਤ, ਭਾਵੇਂ ਰੋਜ਼ ਆ ਤੇ ਭਾਵੇਂ ਇੱਕ ਦਿਨ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਆ ਕਿ ਮੰਮਾ ਪਾਪਾ ਨੇ ਰੋਜ਼ ਹੀ ਨਹੀਂ ਕੋਈ ਕੰਮ ਕੀਤਾ ਹੁੰਦਾ ਜਾਂ ਨਾ ਕਹਿ ਲਓ ਕਿ ਨਿਬੇੜਿਆ ਹੁੰਦਾ, ਪਰ ਉਹ ਮਨੀਸ਼ਾ ਦਾ ਰੋਜ਼ ਰੋਜ਼ ਹੀ ਫੋਨ ਆ ਜਾਂਦਾ ਕਿ ਪਾਪਾ ਲੈ ਜਾਓ, ਤੇ ਫਿਰ ਪਾਪਾ ਨੂੰ ਆਪਣਾ ਕੰਮ ਛੱਡ ਕੇ ਉਹਨੂੰ ਲੈਣ ਜਾਣਾ ਪੈਂਦਾ। ਗਾਈਜ਼, ਮੈਂ ਨਾ ਇੱਧਰ vlog ਦੇਖਦੀ ਪਈ ਹਾਂ ਉਦਣ ਵਾਲਾ, ਫੋਟੋਜ਼ ਵਾਲਾ, ਕਿਉਂਕਿ ਮੈਂ ਦੇਖਿਆ ਨਹੀਂ ਸੀਗਾ। ਤੇ ਪਾਪਾ ਨਾ ਮੈਨੂੰ ਕਹਿੰਦੇ ਕਿੱਧਰ ਮੇਰਾ ਸ਼ੌਲੀਆ, ਤੌਲੀਆ ਪਲੱਸ ਸ਼ੌਲ ਨੂੰ ਕਹਿੰਦੇ ਕਿੱਧਰ ਮੇਰਾ ਸ਼ੌਲੀਆ। ਤੇ ਮੰਮਾ ਇੱਧਰ ਸਬਜ਼ੀ ਬਣਾਉਂਦੇ ਪਏ ਆ।
ਗਾਇਸ, ਅੱਜ ਮੈਂ ਬਣਾਉਂਦੀ ਪਈ ਆ ਮੋਠਾਂ ਦੀ ਦਾਲ।
ਆਹ ਮੋਟਰ ਦੀ ਦਾਲ।
ਤੇ ਮੈਂ ਤੜਕਾ ਤਿਆਰ ਕਰਦੀ ਪਈ ਲਸਣ, ਟਮਾਟਰ, ਪਿਆਜ਼ ਤੇ ਮਿਰਚ ਤੇ ਅਦਰਕ ਆ ਪਿਆ।
ਆ ਦੇਖੋ। ਪਿਆਜ਼ ਗਾਈਜ਼, ਮੇਰੀ ਬਹਨ ਸਕੂਲ ਤੋਂ ਆ ਚੁੱਕੀ ਆ ਤੇ ਹਨਾ ਇਹ ਤਾਂ ਮੈਨੂੰ
ਇਹ ਕੀ ਕਰਦੀਆਂ ਤੁਸੀਂ?
ਠੰਡੇ ਹੱਥ ਲਾਉਂਦੀਆਂ ਅੰਮਾ, ਤੁਹਾਡੇ ਵੀ ਲਾਈਏ।
ਕੋਈ ਗੱਲ ਨਹੀਂ, ਬਦਲਾ ਲੇਗਾ ਠਾਕੁਰ, ਬਦਲਾ ਲੇਗਾ। ਤੇ ਗਾਈਜ਼, ਇਹ ਨਾ ਸਕੂਲ ਤੋਂ ਆ ਚੁੱਕੀ ਆ।
ਜਿੰਦਾ, because ਬਾਹਰ ਇੰਨੀ ਠੰਡ ਆ ਕਿ ਮੈਨੂੰ ਲੱਗਦਾ ਇੱਥੇ 2 ਸਾਲਾਂ ਨੂੰ ਸਨੋ ਪੈਣ ਲੱਗ ਜਾਣੀ ਆ।
ਨਹੀਂ, ਇਹ ਨਹੀਂ ਹੋਣਾ।
ਕਿਉਂ ਨਹੀਂ ਹੋ ਸਕਦਾ?
ਨਹੀਂ ਹੋਣਾ।
I think so.
Guys, ਪਾਪਾ ਨਾ ਠੰਡ 'ਚ ਇਹਨੂੰ ਲੈ ਕੇ ਆਏ ਤੇ ਹਨਾ ਫਿਰ ਪਾਪਾ ਨੂੰ ਵੀ ਕੰਮ ਪੈ ਗਿਆ ਤੇ ਪਾਪਾ ਨੂੰ ਬਾਹਰ ਜਾਣਾ ਪਿਆ।
ਹਾਂ
ਪਾਪਾ ਕਹਿੰਦੇ ਇੱਕ ਤਾਂ ਠੰਡ ਨਹੀਂ ਤੇ ਉੱਤੋਂ ਕੰਮ ਪੈ ਜਾਂਦੇ ਆ ਬੰਦੇ ਨੂੰ।
ਗਾਇਸ, ਆਏ ਤਾਂ ਸਾਡਾ ਜਦੋਂ ਪੇਪਰ ਹੋਇਆ ਤੇ ਨਾ ਪੇਪਰ 'ਚ ਇੱਕ ਪ੍ਰਸ਼ਨ ਸੀਗਾ ਮੁੰਡਲੇ ਸਹਾਇਕ ਵਾਲਾ, ਤੇ ਮੁੱਢਲੀ ਸਹਾਇਕ ਤੀ ਤੇ ਉਹ ਮੁੱਢਲਾ ਸਹਾਇਕ ਸੀ, ਉਹਦੇ ਬਾਰੇ ਗੁਣ ਲਿਖਣਾ ਸੀ ਇੱਕ।
ਮੁੰਡਲੀ ਨਹੀਂ ਹੁੰਦਾ, ਮੁੱਢਲੀ ਹੁੰਦਾ।
ਤੇ ਨਾ ਮੈਨੂੰ ਸੁਨੇਹਾ ਕਹਿੰਦੀ ਲਿਖਾ ਮੈਨੂੰ, ਮੈਂ ਕਿਹਾ ਮੈਂ ਨਹੀਂ ਲਿਖਾਉਣਾ। ਵੀ ਕਹਿੰਦੀ ਲਿਖਾ, ਤੇ ਮੈਂ ਕਿਹਾ ਲਿਖ।
ਉਹਨੂੰ ਨਹੀਂ ਸੀ ਆਉਂਦਾ?
ਉਹਨੂੰ ਇੱਕ ਪੁਆਇੰਟ ਰਹਿੰਦਾ ਸੀ। ਮੈਂ ਕਿਹਾ ਲਿਖ, ਉਹ ਕਾਲਾ ਚੋਰ ਹੋਵੇ।
ਅੱਛਾ ਅੱਛਾ।
ਤੇ ਨਾ ਉਹਨੇ ਪਤਾ ਨਹੀਂ ਲਿਖਿਆ ਉਹਨੇ, ਫਿਰ ਮੈਂ ਤਾਂ ਹੀ ਪੁੱਛੇਗੀ ਤੂੰ ਲਿਖਿਆ, ਤੂੰ ਲਿਖਿਆ, ਤੂੰ ਲਿਖਿਆ, ਲਿਖਿਆ, ਤੂੰ ਲਿਖਿਆ?
ਕਾਲਾ ਚੋਰ।
ਉਹ ਕਹਿੰਦੀ ਹਾਂ ਮੈਂ ਲਿਖਿਆ, ਮੈਨੂੰ ਪਤਾ ਹੀ ਨਹੀਂ, ਲਿਖ ਕੇ ਆਈ ਭਲਾ ਉਹ।
ਫਿਰ ਤੂੰ ਉਹਨੂੰ ਸਹੀ ਲਿਖਾਤਾ?
ਕੀ?
ਉਹ ਚਿੱਟਾ ਚੋਰ ਹੋਵੇ, ਆਈ ਮੀਨ ਉਹਨੂੰ ਸਹੀ ਲਿਖਾਤਾ ਤੂੰ?
ਨਹੀਂ, ਮੈਡਮ ਸੀਗੇ, ਮੈਂ ਛਿੱਤਰ ਕੱਢੇ ਸੀ।
ਅੱਛਾ, ਤੇ ਉਹ ਤੈਨੂੰ ਇਹ ਕਹਿ ਹੋ ਗਿਆ ਕਿ ਉਹ ਕਾਲਾ ਚੋਰ ਹੋਵੇ ਤੇ ਉਹ ਵਾਲਾ ਸਹੀ ਵਾਲਾ ਪੁਆਇੰਟ ਦੀ ਦੱਸ ਹੋਇਆ।
ਪੁੱਠੀ ਸਿੱਧੀ ਗੱਲ ਮੈਂ ਦੱਸ ਦਿੰਦੀ ਹੁੰਦੀ ਆ।
ਅੱਛਾ। ਗਾਇਜ਼, ਮੈਨੂੰ ਕ੍ਰੋਧ ਆ ਗਿਆ। ਹੁਣ ਕਾਹਦੀਆਂ ਚਾਰ ਛੁੱਟੀਆਂ?
तुम्हें क्या है मसला हमारी छुट्टी से?
ਗਾਇਜ਼, ਇਹਨਾਂ ਦਾ ਹਿਸਾਬ ਵਧੀਆ।
ਗਾਇਸ,
ਇਹ ਕਹਿੰਦੀਆਂ ਸੀ ਨਾ ਸਾਨੂੰ ਛੁੱਟੀਆਂ ਹੋਈਆਂ, ਬਸ ਛੋਟੇ ਬੱਚਿਆਂ ਨੂੰ ਛੁੱਟੀਆਂ ਹੋਈਆਂ। ਇਹਨਾਂ ਦਾ ਹਿਸਾਬ ਤਾਂ ਉਹਨਾਂ ਤੋਂ ਵੀ ਵਧੀਆ ਆ। ਇਹ ਉਹਨਾਂ ਨੇ ਵਿਚਾਰੇ ਨੇ ਖਾਲੀ 20 ਤਰੀਕ ਤੋਂ ਸਕੂਲ ਜਾਣਾ ਸੀਗਾ ਤੇ ਇਹਨਾਂ ਨੂੰ ਚੌਥੇ ਦੂਜੇ ਦਿਨ ਚਾਰ ਛੁੱਟੀਆਂ, ਪੰਜ ਛੁੱਟੀਆਂ।
ਪੰਜਵੀਂ ਤੱਕ ਹਜੇ ਵੀ ਛੁੱਟੀਆਂ ਆ।
आज भी मैं पांचवी में लगती हूँ। ਤੇ ਗਾਇਸ ਹੈ ਨਾ, ਉਹ ਚਾਰ ਛੁੱਟੀਆਂ ਹੁਣ ਪੇਪਰ 'ਚ, ਤੇ ਮੰਮਾ ਵੀ ਜੈਲਸ ਫੀਲ ਕਰਦੇ ਪਏ।
ਇੱਕ ਦਿਨ ਸਕੂਲ ਜਾਂਦੀ ਹੈ, ਤਿੰਨ ਛੁੱਟੀਆਂ, ਇੱਕ ਦਿਨ ਸਕੂਲ ਜਾਂਦੀ, ਦੋ ਛੁੱਟੀਆਂ, ਹੁਣ ਫੇਰ ਸਕੂਲ ਗਈ, ਹੁਣ ਫੇਰ ਚਾਰ ਛੁੱਟੀਆਂ।
तो मैं क्या है।
ਗਾਇਸ, ਮਨੀਸ਼ਾ ਦਾ ਸੂਤ ਆ, 2 ਘੰਟੇ ਸਕੂਲ ਗਈ ਤੇ ਚਾਰ ਛੁੱਟੀਆਂ ਲੈ ਕੇ ਆ ਗਈ। ਇੰਨੀ ਕਿ ਇੰਨਾ ਸੂਤ।
ਮੈਂ ਹਵਾ ਵਿੱਚ ਉੱਡਦੀ ਫਿਰਾਂ, ਉਹ ਵਾਲਾ ਗਾਣਾ ਗਾ।
ਪੰਛੀ ਬਣੀ ਉੜਤੀ ਫਿਰੂੰ ਮਸਤ ਗਗਨ ਮੇਂ। ਕਿਉਂ ਸਵੇਰ ਨੂੰ ਆਪਣੀ ਸੋਨੇ ਵਰਗੀ ਨੀਂਦ ਤੋੜ ਕੇ ਮੈਂ ਜਾਂਦੀ ਆ।
ਬਾਤ ਤਾਂ ਸਹੀ, ਬਾਤ ਤਾਂ ਸਹੀ ਹੈ।
ਹਾਂ, ਪਤਾ ਸਵੇਰੇ ਮੈਨੂੰ ਬਣਾ ਇੱਧਰ ਰਾਤੀ ਮੈਨੂੰ ਨੀਂਦ ਜੀ ਨਹੀਂ, ਜੋ ਸਵੇਰੇ ਨੀਂਦ ਆਉਂਦੀ ਹੈ ਨਾ ਮੈਨੂੰ, ਪਹਿਲਾਂ ਰਾਤ ਨੂੰ ਆਉਂਦੀ, ਜੋ ਸਵੇਰੇ ਆਉਂਦੀ ਤਾਂ ਉਦੋਂ ਉੱਠਣ ਦਾ ਟਾਈਮ ਹੋ ਜਾਂਦਾ।
ਹੂੰ
ਇਹ ਦੁੱਖ ਮੈਂ ਆਪਣਾ ਕਿਹਨੂੰ ਬਤਾਵਾਂ? ਸਿਰਫ ਤੁਹਾਨੂੰ ਬਤਾ ਸਕਦੀ ਹਾਂ ਮੈਂ। ਤੇ ਮੰਮਾ ਮੋਠਾ ਦੀ ਦਾਲ ਬਣਾਉਂਦੇ ਪਏ।
ਹੂੰ
ਤੇ ਮਿਰਚ ਮੋਨਾ ਨੇ ਮੈਨੂੰ ਥੋੜਾ ਟੇਸਟ ਦੇਖਿਆ ਮਤਲਬ, ਤੇ ਮੋਨਾ ਕਹਿੰਦੀ ਮਿਰਚ ਹੈ ਨੀ ਗੀ, ਇਹਨੂੰ ਨੀ ਮਿਰਚ ਲੱਗੀ, ਜਿਹੜੀ 0% ਮਿਰਚ ਖਾਂਦੀ ਤੇ ਸਾਨੂੰ ਕੀ ਲੱਗਣੀ ਮਿਰਚ, ਜਿਹੜੇ ਅਸੀਂ ਮਿਰਚ ਖਾਂਦੇ ਆ।
ਹੂੰ ਗਾਇਜ਼ ਹਮੇਸ਼ਾ, ਹਾਂ, you are right guys. ਹਮੇਸ਼ਾ ਮੰਮਾ ਨੇ ਮੇਰੇ ਤੋਂ ਟੇਸਟ ਕਰਾਉਂਦੇ ਹੁੰਦੇ, ਪਾਪਾ ਤੋਂ ਨਹੀਂ ਕਰਾਉਂਦੇ ਹੁੰਦੇ। ਮਨੀਸ਼ਾ ਤੋਂ ਇਹਨੂੰ ਕਰਾਓ ਨਾ, ਇਹਨੂੰ ਪੰਜ ਵਾਰ ਪਹਿਲਾਂ ਇਹਨੇ ਟੇਸਟ ਕਰਨਾ ਹੁੰਦਾ, ਉਸ ਤੋਂ ਬਾਅਦ ਵੀ ਨਹੀਂ ਇਹਨੂੰ ਪਤਾ ਲੱਗਦਾ ਵੀ ਫਲੇਵਰਸ ਸਹੀ ਹੈ ਕਿ ਨਹੀਂ। ਮੈਂ ਇੱਕ ਵਾਰ ਚ ਦੱਸ ਦਿੰਦੀ ਹੁੰਦੀ ਆ।
ਕੋ ਮਾਰੂੰਗੀ।
ਅੰਮਾ, ਮੈਂ ਇੱਕ ਵਾਰ ਚ ਦੱਸ ਦਿੰਦੀ ਹੁੰਦੀ ਆ।
ਹਾਂ ਗਾਇਸ।
ਤੂੰ ਭਲੇ ਦੱਸ ਦਿੰਦੀ ਇੱਕ ਵਾਰੀ, ਪਰ ਤੂੰ ਮਿਰਚ ਜ਼ਿਆਦਾ ਖਾਂਦੀ ਨਾ। ਵੀ ਆਰ ਯੂਜ਼ਡ ਟੂ ਕੁਝ ਵੀ, ਕੁਝ ਵੀ।
ਅੱਛਾ ਗਾਇਜ਼, ਆ ਜਾ ਇੱਧਰ, ਇੱਧਰ ਆ। ਮਨੀਸ਼ਾ ਟੇਸਟ ਕਰਦੀ ਹੋਏ, ਇੱਧਰ ਆ ਮੇਰੇ ਸਾਹਮਣੇ।
ਇੰਨੀ ਦਾਲ ਇੰਨੀ ਬੜੀ ਦਾਲ।
जी शेफ, आप इसे टेस्ट कीजिए, मैंने इसे बनाया है अपने हाथों से।
ਪਹਿਲੀ ਗੱਲ ਤਾਂ ਗਾਇਸ, ਇਹਨੂੰ ਮਮਾ ਟੇਸਟ ਕਰਾਇਆ, ਇਹਨੂੰ ਸਮਝ ਨਹੀਂ ਆਇਆ।
ਐਕਸਕਿਊਜ਼ ਮੀ ਗਰਲ, ਮੈਂ ਦੱਸਿਆ, ਮੈਂ ਕਿਹਾ ਮਮਾ ਮੇਰੇ ਵੱਲੋਂ ਸਹੀ ਆ।
ਅਪਰੂਵ ਤਾਂ ਮੈਂ ਹੀ ਕਰਨਾ।
ਆਹੋ, ਪ੍ਰੂਫ ਤੂੰ ਕਰਨਾ ਪੰਜ ਵਾਰ ਖਾ ਕੇ, ਉਹ ਤੋਂ ਬਾਅਦ ਵੀ ਤੈਨੂੰ ਪਤਾ ਨਹੀਂ ਲੱਗਦਾ ਹੁੰਦਾ।
ਮੇਰੀ ਗੱਲ ਸਵਾਦ ਆ ਮਾਂ।
ਮੰਮਾ, ਮੈਂ ਤੁਹਾਨੂੰ ਇੱਕੋ ਵਾਰ ਚ ਦੱਸਿਆ ਨਾ,
ਸਹੀ ਆ।
ਇੱਕੋ ਵਾਰ ਚ ਦੱਸਿਆ ਗਾਇਜ਼ ਮੈਨੂੰ, ਇਹ ਜਿਹੜਾ ਕਹਿੰਦੀ ਮੈਨੂੰ ਪਤਾ ਨਹੀਂ ਲੱਗਾ।
ਮਿਰਚ ਵੀ ਸਹੀ ਹੈ, ਮਿਰਚ ਵੀ ਸਹੀ ਹੈ, ਨਮਕ ਵੀ ਸਹੀ ਆ।
ਆਹੋ।
ਗਾਇਸ, ਗਰਮੀ ਆ ਗਈ ਇੰਡੀਆ 'ਚ, ਇਸ ਲਈ ਮੈਂ ਨਾਈਟ ਸੂਟ ਪਾ ਲਿਆ। ਗਾਇਸ, ਮੈਂ ਨਾਈਟ ਸੂਟ ਮੰਗਾਇਆ ਸੀ ਐਸ ਸਾਈਜ਼ ਤੇ ਨਾ, ਉਹ ਮੇਰਾ ਵੱਡਾ, ਮੈਨੂੰ ਬੜਾ ਵੱਡਾ ਲੱਗਦਾ, ਲੰਬਾ ਆ ਹਨਾ, ਤੇ ਇਹ ਮੈਨੂੰ ਜ਼ਬਰਦਸਤੀ ਕਹੀ ਜਾਂਦੇ ਸਹੀ ਲੱਗਦਾ, ਸਹੀ ਲੱਗਦਾ, ਪਰ ਮੈਂ ਨਹੀਂ ਮੰਨੂਗੀ, ਮੈਂ ਇਸ ਤੋਂ ਵੀ ਛੋਟਾ ਸਾਈਜ਼ ਮੰਗਾਉਂਗੀ। ਤੇ ਇਹ ਮੇਰਾ ਵੱਡਾ ਹੈ, ਪਜਾਮਾ ਤਾਂ ਚਲ ਹੋ ਜਾਊਗਾ ਹਨਾ, ਤੇ ਆ ਵੀ ਹੋ ਹੀ ਜਾਊਗਾ ਉੱਪਰਲਾ, ਪਰ ਇਹਨਾਂ ਨੇ ਕਰਕੇ ਨੀ ਦੇਣਾ, ਇਸ ਲਈ ਮੈਂ ਇਸ ਤੋਂ ਛੋਟਾ ਸਾਈਜ਼ ਮੰਗਾਉਂਗੀ।
ਹੂੰ ਹੂੰ
ਤੇ ਨਿਆਣੇ ਵਾਲੇ
ਪਾਪਾ ਨੇ ਕਿਹਾ ਤਾਂ ਹੈ ਮੈਂ ਤੈਨੂੰ ਕਰ ਦੂੰਗਾ।
ਪਰ ਫਿਰ ਪਾਪਾ ਕਰ ਤਾਂ ਦਊਗੇ ਹਨਾ, ਮੰਨ ਲਾ ਫਿਰ ਇੰਨਾ ਕੁ ਹੋ ਜਾਊਗਾ। ਪਾਪਾ ਕਹਿੰਦੇ ਆਹ ਬਟਨ ਤੱਕ।
ਹੋ ਤਾਂ ਜਾਊਗਾ, ਪਰ ਗਾਇਸ ਜਿਹੜੇ ਇਹਦੇ ਖੁਜਲੀ ਹੁੰਦੀ ਹੈ ਨਾ, ਛੋਟਾ ਸਾਈਜ਼ ਮੰਗਾਉਣ ਦੀ, ਉਹ ਇਹਦੇ ਬੁਝਣੀ ਨਹੀਂ ਫਿਰ, ਹਨਾ?
ਨਹੀਂ ਜੀ ਪਾਪਾ, ਦੇਖੋ ਤੁਸੀਂ ਜੇ ਤੁਸੀਂ ਕਰੋਗੇ ਤਾਂ ਇੰਨਾ ਕੁ ਕਰੋਗੇ ਹਨਾ, ਏਦਾਂ ਮੰਨ ਲਓ, ਮੰਨ ਲਓ ਏਦਾਂ।
ਨਹੀਂ, ਮੇਰੇ ਹਿਸਾਬ ਨਾਲ ਮੈਨੂੰ ਇੱਥੇ ਤੱਕ ਕਰਾਉਣਾ ਚਾਹੀਦਾ।
ਇਹ ਪਾਗਲ ਹੈ। ਨਹੀਂ ਮੰਨ ਲਓ ਇੰਨਾ, ਇਹ ਉਹ ਜਿਹੜਾ ਹੁੰਦਾ ਉਹ ਮੇਰਾ ਸਾਈਜ਼ ਨਹੀਂਗਾ ਇਹ।
ਤੈਨੂੰ ਬਲੌਜ ਨਾ ਬਣਾ ਦਈਏ।
ਬਲੌਜ ਦੀ ਗੱਲ ਨਹੀਂ ਪਾਪਾ, ਲੰਬਾ ਨਹੀਂ ਵਧੀਆ। ਮੈਂ ਦੱਸ, ਤੂੰ ਸੱਚ ਦੱਸ, ਸੱਚੀ ਦੱਸੀ, ਲੰਬਾ ਨਹੀਂ ਵਧੀਆ ਲੱਗਦਾ ਪਿਆ ਨਾ ਇੰਨਾ ਮੇਰੇ?
ਗੱਲ ਮੈਂ ਤੇਰੀ ਮੰਨਦੀ ਆ ਗਾਇਸ, ਇਹ ਤੇ ਲੰਬਾ ਨਹੀਂ ਵਧੀਆ ਲੱਗਦਾ। ਇਹ ਪਤਾ ਕੀ ਕਹਿੰਦੇ, ਇੱਥੇ ਤੱਕ ਸਾਈਜ਼ ਆ, ਠੀਕ ਆ, ਠੀਕ ਆ ਉਹਦਾ। ਇਹ ਕਹਿੰਦੀ ਇੱਥੇ ਤੱਕ ਹੋਣਾ ਚਾਹੀਦਾ, ਇੱਥੇ ਤੱਕ, ਇੱਥੇ ਤੱਕ ਕਿਹੜਾ ਹੁੰਦਾ ਆ?
ਨਹੀਂ ਨਹੀਂ, ਇਹ ਮੈਂ ਤੈਨੂੰ ਇਸ
Okay, you can return.
ਮੈਂ ਰਿਟਰਨ ਕਰ ਦੂੰਗੀ, ਪਰ ਹਨਾ ਇਹ ਮਤਲਬ ਇਦਾਂ ਮੇਰੇ ਖੁੱਲਾ ਆ ਤੇ ਮਤਲਬ ਇਹ ਇਦਾਂ ਦਾ,
ਇੱਦਾਂ ਵੀ ਬਹੁਤ ਵਧੀਆ, ਇੱਦਾਂ ਵੀ ਬਹੁਤ ਵਧੀਆ ਨਹੀਂ ਲੱਗਦਾ ਪਿਆ।
ਮੈਂ ਤਾਂ ਵੈਸੇ ਹੀ ਕੀਤਾ, ਮਤਲਬ ਇਦਾਂ ਦਾ ਇਹ ਨਹੀਂ ਹੁੰਦਾ ਜਿੱਦਾਂ ਦਾ
ਇਹ ਨਾ ਦਾ ਮੈਂ
ਹਾਂ।
ਇਹ ਥੋੜਾ ਮਤਲਬ ਵਧੀਆ ਹੁੰਦਾ, ਮਤਲਬ ਇਦਾਂ ਦਾ ਨਹੀਂ ਲੱਗਦਾ ਹੁੰਦਾ ਪਾਏ ਤੇ। ਸੋ ਮੈਂ ਇਹਨੂੰ ਰਿਟਰਨ ਕਰੂੰਗੀ। ਉਹਦਾ ਪ੍ਰਿੰਟ ਪ੍ਰਿੰਟ ਤਾਂ ਸਹੀ ਸੀ, ਰੰਗ ਵੀ ਸਹੀ ਸੀਗਾ ਨਾ, ਕੱਪੜਾ ਵੀ ਸਹੀ ਆ, ਬਸ ਸਹੀ ਨਹੀਂ ਹੈ ਤਾਂ ਬਸ ਇਹਦੀ ਫਿਟਿੰਗ, ਜਿਹਦੀ ਵਜ੍ਹਾ ਨਾਲ ਮੈਂ ਇਹਨੂੰ ਦੁੱਕਾਰਦੀ ਆ ਤੇ ਮੈਨੂੰ ਦੁਬਾਰਾ ਕੱਪੜੇ ਲਾਹ ਕੇ ਪਾਉਣੇ ਪਏ।
ਕੱਪੜਾ। ਹੂੰ।
ਮੈਂ ਰੋਟੀ ਵੀ ਖਾ ਲਈ ਸੀਗੀ ਤੇ ਹਨਾ ਆਹ ਕੀ ਕਹਿੰਦੇ ਹੁੰਦੇ ਆ, ਪਹਿਲਾਂ ਅੰਕਲ ਆਏ ਨਹੀਂ, ਫਿਰ ਬਾਅਦ ਚੋਂ ਆ ਗਏ।
ਹੂੰ। ਅੰਕਲ ਹੁਣ ਤੇਰੇ ਹਿਸਾਬ ਨਾਲ ਦੇ ਕਦੇ ਤੂੰ ਕੱਪੜੇ ਲਾਉਣੇ ਸੀ ਤੇ ਕਦੇ ਤੂੰ ਰੋਟੀ ਵਗੈਰਾ ਖਾਣ ਤੋਂ ਪਹਿਲਾਂ।
ਆਹੋ,
ਗੱਲ ਸੁਣ, ਆਪਣੇ ਪੱਪੇ ਦਾ ਕੁਛ ਮੰਗਾਉਣਾ ਹੈ ਜਾਂ ਮੈਂ
ਖੁੱਲਾ ਗਾਇਸ। ਮੋਨਾ ਦੇ ਗਾਇਸ ਸਹੀ ਆ ਜਾਣਾ ਆ ਤੇ
ਪਰ I will not try.
ਪਾ ਲਵਾਂ।
ਕੁਛ।
ਗਾਇਸ ਮੇਰੇ ਤਾਂ ਆਇਆ ਨਹੀਂ, ਦੇਖੋ ਮੋਨਾ ਦੇ ਪਰਫੈਕਟ ਆਇਆ, ਪਿੱਛੇ ਖੜ, ਕਿਉਂਕਿ ਇਹਦੇ ਸਾਈਜ਼ ਦਾ ਹੀ ਆ, ਮੈਨੂੰ ਐਵੇਂ ਚੇਪੀ ਜਾਂਦੇ ਸੀ।
ਜਾਂ ਮੇਰੀ ਫਿਟਿੰਗ ਵੀ ਵਧੀਆ ਨਾ ਆਈ।
ਹਾਂਜੀ, ਇਹਦੇ ਪੂਰਾ ਹੋਣਾ ਸੀ ਤਾਂ ਸਹੀ ਹੈ ਤੇਰੇ। ਤੂੰ ਰੱਖ ਲੈ, ਜਾ ਐਸ਼ ਕਰ, ਜੀ ਲੈ ਆਪਣੀ ਜ਼ਿੰਦਗੀ, ਹਨਾ ਅੰਮਾ?
ਹਾਂ, ਕੋਈ ਨਹੀਂ ਪੁੱਤ, ਮੋੜ ਵਾਪਸ ਕਿਉਂ ਕਰਨਾ ਜਦ ਜਿਹਦੇ ਆਉਂਦਾ ਉਹ ਰੱਖ ਲਓ।
ਹਾਂ, ਹੁਣ ਮੈਂ ਦੂਸਰਾ ਆਪਣੇ ਸਾਈਜ਼ ਦਾ ਨਵਾਂ ਮੰਗਾਉਂਗੀ।
Okay okay.
okay, ਪੰਜ ਸੱਤ ਮੰਗਾਉਂਗੀ, ਪਹਿਲਾਂ ਇੱਕ ਟਰਾਈ ਕਰੂੰਗੀ।
ਵੈਸੇ ਮੈਨੂੰ ਕਿਹਾ ਸੀ, ਮੈਂ ਕਿਹਾ ਮੈਂ ਨਹੀਂ ਰੱਖਣਾ, ਬਾਅਦ ਚ ਮੰਮਾ ਕਹਿੰਦੇ ਰੱਖ ਲਾ, ਕੋਈ ਗੱਲ ਨਹੀਂ।
ਤੇਰੇ ਆਉਂਦਾ ਪਿਆ ਇਹ, ਤੇਰੇ ਪਰਫੈਕਟ ਸਾਈਜ਼ ਦਾ ਇਹ। ਗਾਇਸ ਮੋਨਾ ਪਾਗਲ ਹੋ ਚੁੱਕੇ ਨੇ, ਹੋਮਮੇਡ ਨੱਥ ਬਣਾਈ ਆ। ਚੱਲ ਦਿਖਾ। ਇਹ ਹੁੰਦੇ ਜ਼ਿਆਦਾ ਘਰ ਰਹਿਣ ਤੇ ਸਾਈਡ ਇਫੈਕਟ।
ਗਾਇਸ ਕਿੱਦਾਂ ਦੀ ਲੱਗਦੀ ਆ? ਪਤਾ ਕਿਹਦੀ ਬਣਾਈ, ਮੈਂ ਤੁਹਾਨੂੰ ਦੱਸਦੀ ਆ। ਮੇਸ ਤਾਰ ਦੀ ਬਣਾਈ।
ਮਮਾ ਕੈਸੀ ਲੱਗੀ?
ਸਹੀ।
ਜ਼ਿਆਦਾ ਵੱਡੀ ਹੈ ਨਾ, ਮੰਮਾ ਦੀ ਛੋਟੀ ਆ।
ਨਾਲ ਲੱਗੀ।
ਗਾਇਸ ਵੈਸੇ ਇਹਦਾ ਸਾਈਜ਼ ਥੋੜਾ ਵੱਡਾ, ਵੈਸੇ ਸਹੀ ਬਣੀ ਆ, ਮਤਲਬ ਵਧੀਆ ਕਲਾਕਾਰੀ ਕੀਤੀ ਨਾ।
ਤੂੰ ਸਾਬਿਤ ਕੀ ਕਰਨਾ ਚਾਹੁੰਦੀ ਇਹਨੂੰ ਬਣਾ ਕੇ?
ਵਧੀਆ, ਮੈਂ ਉਹ ਬਣ ਸਕਦੀ ਹਾਂ ਜੂਲਰ।
ਤਾਰ ਤਾਂ ਪਾਈ ਸੀ ਉਹਨੇ।
ਬਸ ਇਹ ਕੰਮ ਰਹਿ ਗਿਆ।
ਹੈਂ?
ਹਾਂ, ਫਿਰ ਸੋਨੇ ਦੀ ਧਾਤਾਂ ਬਣਾਉਣਾ, ਸੋਨੇ ਦੀਆਂ ਚਾਂਦੀ ਦੀਆਂ, ਇੰਨੀਆਂ ਸਸਤੀਆਂ ਕਹਿੰਦੇ ਤਾਰਾਂ ਵਾਲੀਆਂ ਲੈਣੀਆਂ।
ਨਹੀਂ, ਹੁਣ ਸਾਨੂੰ ਜਦੋਂ ਠੀਕ ਕਰਨਾ ਮੈਂ ਕਹਿੰਦਾ ਤਾਰ ਪਾਈ ਸਾਡੇ 1000 ਰੁਪਏ ਨੂੰ ਵੱਖਰਾ ਪੈਸਾ।
ਨਹੀਂ। ਤੇ ਗਾਇਸ ਇੰਨੀ ਮਾੜੀ ਨਹੀਂ ਬਣੀ, ਟਾਈਮ ਪਾਸ ਲਈ ਵਧੀਆ। ਉਹ ਕਹਿੰਦੇ ਸੀ ਨਾ 5 ਮਿੰਟ ਕਰਾਫਟ ਵਾਲੀ DIY, ਉਹ ਵਾਲੀ ਵਧੀਆ ਤੇ ਮਤਲਬ ਕਿ ਸਹੀ ਆ।
ਹਾਂ ਹਾਂ।
ਗਾਇਸ ਹੁਣ ਮੈਂ ਨੱਥ ਮਨੀਸ਼ਾ ਦੇ ਪਾਤੀ। ਮਨੀਸ਼ਾ ਦਿਖਾ, ਮਨੀਸ਼ਾ ਦਿਖਾ, ਵੈਸੇ ਵੀ ਲੱਗ ਗਿਆ ਤੇਰਾ ਨੱਕ। ਆਹਾ, ਸਹੀ ਲੱਗਦੀ ਇਹ ਮਨੀਸ਼ਾ, ਬਹੁਤ ਵਧੀਆ ਲੱਗਦੀ ਪਈ।
ਅੰਮਾ, ਮੰਮਾ।
ਅੰਮਾ ਦੇਖੋ, ਇਹਦੇ ਕਿੰਨੀ ਸੋਹਣੀ ਲੱਗਦੀ।
ਅੱਜ ਠਹਿਰ ਕੇ ਬਣਾ ਕੇ ਦਊਂਗੀ ਤੁਹਾਨੂੰ ਨੱਕ।
ਨਹੀਂ, ਆਹੀ ਨਹੀਂ ਬਣਾਉਣਾ ਨੱਕ।
ਹਾਂ। ਕਹਿੰਦੇ ਨੱਕ ਬਣਾ ਕੇ ਦਊਂਗੀ, ਅਸੀਂ ਨਹੀਂ ਬਣਾਉਣੇ।
ਉਹ ਮੈਂ ਤਾਂ ਲਾਤੀ ਉਹ ਇੱਧਰ।
ਆ ਗਿਆ। ਇਹ ਤਾਰ ਨਾ ਖਿੱਚ ਲਈ ਤੈਨੂੰ।
ਮੈਂ ਨਹੀਂ, ਅਸੀਂ ਨਹੀਂ ਬਣਾਉਣਾ ਨੱਕ।
ਅਮਾ, ਤੁਸੀਂ ਕਿੱਦਾਂ ਕਹਿਤਾ ਕਿ ਅਸੀਂ ਤੁਹਾਡੇ ਨੱਕ ਬਣਾਉਣੇ?
ਆਪੇ ਤਾਂ ਦੇਖਦੀ ਆ ਨੱਥਾਂ ਪਾ ਪਾ ਕੇ।
ਨਹੀਂ ਅਮਾ, ਜਿਹੜੀਆਂ ਬਿਨਾਂ ਨੱਕ ਬਿੰਨੇ ਵਾਲੀਆਂ ਹੁੰਦੀਆਂ, ਉਹ ਜੇ ਬੰਦੇ ਨੂੰ ਸ਼ੌਂਕ ਹੋਵੇ ਉਹ ਲੈ ਲਵੇ, ਹਨਾ?
ਅਸੀਂ ਤਾਂ ਉੱਦਾਂ ਹੀ ਦੇਖਦੀ ਆ।
ਜ਼ਰੂਰੀ ਥੋੜ੍ਹਾ ਨੱਕ ਬਿੰਨਿਆ ਹੋਣਾ ਚਾਹੀਦਾ ਨੱਕ ਦੇ ਵਿੱਚ ਕੁਛ ਪਾਉਣ ਲਈ।
ਹੂੰ ਹੂੰ।
Am right, Manisha?
Yes, ਮੈਨੂੰ ਤਾਂ ਪਸੰਦ ਨਹੀਂ ਨੱਕ ਬਣਾਉਣਾ।
ਮੈਨੂੰ ਆਪ ਨਹੀਂ ਪਸੰਦ।
ਮੈਂ ਨਹੀਂ ਬਣਾਉਣਾ। ਆ ਮੈਂ ਨਹੀਂ ਬਣਾਉਣਾ, ਖਬਰਦਾਰ ਜੇ ਮੈਨੂੰ ਫੋਰਸ ਕੀਤਾ।
ਤੇ ਮੈਂ ਕਿਹੜਾ ਉੱਥੇ ਤੁਹਾਨੂੰ ਲੈ ਕੇ ਦਿੱਤੀ।
ਨਹੀਂ, ਜੇ ਮੈਨੂੰ ਫੋਰਸ ਕੀਤਾ ਬਣਾ ਬਣਾ ਬਣਾ।
ਗਾਈਜ਼ ਨਾ, ਪਹਿਲਾਂ ਵਾਲੀ ਜਿਹੜੀ ਨੱਥ ਮੈਂ ਬਣਾਈ ਸੀ, ਉਹ ਥੋੜੀ ਵੱਡੀ ਬਣੀ ਸੀਗੀ, ਉਹ ਮਤਲਬ ਬਾਹਲੀ ਵੱਡੀ ਲੱਗਦੀ ਸੀਗੀ, ਤੇ ਹੁਣ ਮੈਂ ਥੋੜੀ ਛੋਟੀ ਬਣਾਈ ਹੈ। ਦੱਸਿਓ ਕਿੱਦਾਂ ਦੀ ਬਣੀ।
ਹੁਣ ਮੈਂ ਆਪਣਾ ਫੇਰ ਟਾਈਮ ਵੇਸਟ ਕੀਤਾ।
ਹੁਣ ਮੈਂ ਆਪਣਾ ਫੇਰ ਟਾਈਮ ਵੇਸਟ ਕੀਤਾ, ਥੋੜੀ ਸੈੱਟ ਕਰ ਲਵਾਂ।
ਨਾ।
ਗਾਈਜ਼, ਹੁਣ ਦੱਸੋ ਕਿੱਦਾਂ ਲੱਗਦੀ? ਨਿਸ਼ਾ, ਕਿੱਦਾਂ ਲੱਗਦੀ?
ਪਹਿਲੋਂ ਵਰਗੀ।
ਨਹੀਂ, ਮਤਲਬ ਸਾਈਜ਼ ਤਾਂ ਛੋਟਾ ਹੀ ਆ।
ਹਾਂ, ਪਹਿਲੋਂ ਨਾਲ ਛੋਟੀ ਹੈ।
ਹਾਂ।
ਹਾਂ, ਫੇਸ ਤੇ ਹੀ ਝਾਕਦੀ ਚਿੱਟੀ, ਇੰਨਾ ਉਹਦਾ ਚਿੱਟਾ ਰੰਗ ਆ।
ਹੁਣ ਮੈਂ ਲਾ ਦੇਣੀ ਗਾਈਜ਼।
ਨਾ ਗਾਇਸ, ਸ਼ਾਮ ਹੋ ਚੁੱਕੀ ਆ ਤੇ ਹਨਾ ਮੋਨਾ ਜੋਤ ਕਰਨ ਲੱਗੀ ਸੀ। ਫਿਲਹਾਲ ਮੰਦਰ ਦਾ ਪਰਦਾ ਹਜੇ ਖੋਲਿਆ ਨਹੀਂਗਾ। 6:45 ਹੋ ਚੁੱਕੇ ਆ ਤੇ ਇੱਥੇ ਕੱਪੜੇ ਦਿੱਤੇ ਸੀ ਪਾਪਾ ਨੇ, ਨਹੀਂ, ਪਾਪਾ ਨੇ ਨੀ, ਮੋਨਾ ਨੇ ਕੱਢਤੇ ਸੀ, ਕਿਉਂਕਿ ਮਤਲਬ ਜਿੱਦਣ ਉਹ ਸੀਗਾ ਨਾ 22 ਜਨਵਰੀ ਨੂੰ ਮਨਾਇਆ ਸੀਗਾ ਆਪਾਂ, ਦੀਵੇ ਵਗੈਰਾ ਲਗਾਏ ਸੀਗੇ ਤੇ ਮੋਨਾ ਨੇ ਕੱਢਤੇ ਸੀ। ਮੋਨਾ ਕਹਿੰਦੀ ਸੀ ਮਤਲਬ ਬਾਹਰ ਇਹਦੇ ਕੱਪੜੇ ਨੂੰ ਅੱਗ ਵਗੈਰਾ ਨਾ ਪੈ ਜਾਵੇ, ਕਿਉਂਕਿ ਮੋਮਬੱਤੀਆਂ ਬਾਹਰ ਲਾਈਆਂ ਸੀ ਨਾ, ਇਸ ਲਈ ਮੋਨਾ ਨੇ ਕੱਢਤੇ ਸੀ। ਤਾਂ ਫਿਰ ਬਾਅਦ ਚੋਂ ਪਾਪਾ ਨੇ ਦਿੱਤੇ ਹੀ ਨਹੀਂ ਤੇ ਪਾਪਾ ਕਹਿੰਦੇ ਸੀ ਆਹ ਕਾਹਤੋਂ ਕੱਢਤੇ? ਫਿਰ ਅਸੀਂ ਦੱਸਿਆ ਸੀ ਵੀ ਇਸ ਵਜ੍ਹਾ ਤੋਂ ਕੱਢਿਆ। ਤੇ ਉਦੋਂ ਸਾਡੀ ਗਾਇਸ ਜਿਹੜੀ ਆ ਦੋ ਮੋਮਬੱਤੀ ਜਿਹੜੀ ਦੁਕਾਨ ਮੂਹਰੇ ਦਾ ਨਾ, ਘਰ ਮੂਹਰੇ ਲਾਈਆਂ ਸੀ, ਮਤਲਬ ਦਰਾਂ ਮੂਹਰੇ ਲਾਈਆਂ ਸੀ, ਉਹ ਤਾਂ ਉਹ ਚੱਲ ਗਈਆਂ ਸੀਗੀਆਂ। ਤੇ ਪਰ ਜਿਹੜੀ ਇੱਕ ਟੂਟੀ ਕੋਲ ਲਾਈ ਸੀ ਖਵਾਜੇ ਕੋਲ, ਉਹ ਚੱਲੀ ਨਹੀਂ ਸੀਗੀ। ਉਹਨੂੰ ਇੱਕ ਤਾਂ ਅਸੀਂ ਲਾਇਆ ਮਸੀ ਸੀਗਾ ਤੇ ਦੂਸਰਾ ਉਹ ਚੱਲੀ ਨਹੀਂ ਤੇ ਫਿਰ ਉਹ ਉੱਦਾਂ ਹੀ ਪਈ ਆ। ਤੇ ਬਾਕੀ ਹੋਰ ਵੀ ਕਾਫੀ ਜ਼ਿਆਦਾ ਮੋਮਬੱਤੀਆਂ ਬਚੀਆਂ ਹੋਈਆਂ ਸੀਗੀਆਂ, ਮਤਲਬ ਬਚੀਆਂ ਪਈਆਂ ਹਜੇ ਵੀ। ਤੇ ਉਹ ਮਤਲਬ ਜਦੋਂ ਕਿਤੇ ਗਰਮੀਆਂ ਲਾਈਟ ਲੂਟ ਜਾਂਦੀ, ਉਦੋਂ ਯੂਜ਼ ਕਰ ਲੈਂਦਾ ਬੰਦਾ, ਹਨਾ? ਹਨਾ ਮੋਨਾ?
ਯੈਸ ਗਾਈਜ਼, ਵੈਸੇ ਮੈਂ ਸੋਚਿਆ ਸੀਗਾ ਕਿ ਅਸੀਂ ਕੋਠੇ ਤੇ ਵੀ ਲਗਾਵਾਂਗੇ, ਬਟ ਇਹ ਕਹਿੰਦੀ ਨਹੀਂ ਜਾਣਾ ਕੋਠੇ ਤੇ।
ਜਿਹੜੀਆਂ ਮੋਮਬੱਤੀਆਂ ਬਚੀਆਂ।
ਮੈਂ ਕਿਹਾ ਓਕੇ।
ਮਤਲਬ ਸਾਰੇ ਨੇ ਇਦਾਂ ਉੱਪਰ ਨਹੀਂ ਲਾਏ ਸੀ, ਨੀਚੇ ਨੀਚੇ ਲਾਏ ਸੀਗੇ, ਹਨਾ?
ਹਾਂ, ਨੀਚੇ ਨੀਚੇ ਲਾਏ।
ਤਾਂ ਤੇ ਹੁਣ ਮਨਜੋਤ ਕਰਨ ਲੱਗੀ ਆ, ਮੰਮਾ ਪਾਪਾ ਅੰਦਰ ਆਪਣਾ vlog ਦੇਖਦੇ ਪਏ। ਗਾਇਸ, ਮੋਨਾ ਰੋਟੀ ਖਾਣ ਲੱਗ ਪਈ ਆ।
ਗਾਈਜ਼, ਮੈਂ ਜੋਤ ਕਰ ਦਿੱਤੀ ਹੈ ਤੇ ਹੁਣ ਮੈਂ ਰੋਟੀ ਬਣਾਉਣ ਲੱਗੀ ਆ। ਪਹਿਲਾਂ ਮੈਂ ਮੰਮਾ ਨੂੰ ਕਿਹਾ ਸੀ, ਮੈਂ ਕਿਹਾ ਮੰਮਾ, ਮੈਂ ਚਾਵਲ ਬਣਾ ਲੈਂਦੀ ਆ।
ਹਾਂ।
ਮੰਮਾ ਕਹਿੰਦੇ ਚਾਵਲ ਖਤਮ ਹੋ ਗਏ ਆ, ਕਿਉਂਕਿ ਉਧਰ ਅੰਮਾ ਦੇ ਗੁੜ ਵਾਲੇ ਚਾਵਲ ਬਣਾਏ ਸੀ ਨਾ।
ਯੈਸ। ਹਾਂ।
ਤੇ ਉਹਦੇ ਹੈਗੇ ਆ, ਪਰ ਆਪਣੇ ਖਾਣ ਜਿੰਨੇ ਨਹੀਂ ਹੈਗੇ।
ਮਤਲਬ
ਤੇ ਫਿਰ ਮੰਮਾ ਕਹਿੰਦੇ ਚਾਵਲ ਕੱਲ੍ਹ ਬਣਾ ਲਾਂਗੇ, ਕਿਉਂਕਿ ਪਾਪਾ ਨੂੰ ਕਾਫੀ ਦੇਰ ਹੋ ਗਈ ਨਾ ਕੰਮ ਨਿਬੇੜੇ, ਮਤਲਬ ਦੇਰ ਨਾਲ ਪਾਪਾ ਨੇ ਕੰਮ ਪਾਪਾ ਦਾ ਨਿਬੜਿਆ ਨਾ, ਤਾਂ ਫਿਰ।
ਹੂੰ ਹੂੰ ਨਾਲੇ ਪਾਪਾ ਨੇ ਕਾਫੀ ਗੇੜੇ ਬਾਹਰ ਮਾਰੇ ਠੰਡ ਵਿੱਚ, ਇਸ ਲਈ।
ਫਿਰ
ਤੇ ਹੁਣ ਚਾਵਲ ਨਹੀਂ, ਅਸੀਂ ਰੋਟੀ ਖਾ ਲਵਾਂਗੇ ਅੱਜ। ਮੰਮਾ ਦਾਲ ਬਣਾਈ ਸੀ, ਦਾਲ ਤਾਂ ਬਹੁਤ ਜ਼ਿਆਦਾ ਟੇਸਟੀ ਸੀ। ਤੇ ਹੁਣ ਮੰਮਾ ਰੋਟੀ ਬਣਾਉਂਦੀ ਪਈ ਆ।
ਹੁਣ ਸਵੇਰੇ ਖਾਧੀਆਂ ਨੀ।
ਗਾਇਸ, ਲਗਾਤਾਰ ਮੰਮਾ ਆਪਣੇ vlog ਦੇਖੀ ਜਾਂਦੇ ਪਏ।
ਗਾਇਸ, ਉਹ ਗਾਂਧੀ ਗੱਲ ਜਿੱਦਾਂ ਕੰਟੀਨਿਊ ਲੱਗੀ ਜਾਂਦੇ, ਇਸ ਕਰਕੇ ਹੁਣ ਮੈਂ ਇਸ ਤੋਂ ਬਾਅਦ ਚ ਬੰਦ ਕਰੂੰਗੀ।
ਹਾਂ, ਮੰਮਾ ਕਹਿੰਦੇ ਚਲੋ ਦੇਖ ਹੀ ਲੈਣੀ ਹਨਾ ਅੰਮਾ ਆਪਣੇ ਆਪ ਦਾ ਬਲੌਗ ਹਨਾ, ਕਿਉਂਕਿ ਆਪਾਂ ਪਰ ਵੀ ਭੁੱਲ ਜਾਂਦਾ ਨਾ ਆਪਾਂ ਕੀ ਬਣਾਇਆ ਸੀਗਾ, ਆਪਾਂ ਕੀ ਗੱਲਾਂ ਕੀਤੀਆਂ ਸੀਗੀਆਂ।
ਹਮ। ਹਮ। ਹਮ।
ਤੇ ਮੰਮਾ ਦੇਖਦੇ ਪਏ, ਇਸ ਤੋਂ ਬਾਅਦ ਮੰਮਾ ਨੇ ਬੰਦ ਕਰ ਦੇਣਾ। ਗਾਇਸ, ਸਾਡਾ ਮੋਨਾ ਕੀ ਜਿੱਦਾਂ ਮੋਨਾ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਮੋਨਾ ਰੋਟੀ ਬਣਾਉਂਦੀ ਪਈ ਸੀ, ਪਰ ਮੰਮਾ ਨੇ ਇਹਨੂੰ ਆਰਡਰ ਕਿਸੇ ਹੋਰ ਕੰਮ ਦਾ ਲਾਤਾ। ਦੱਸ ਮੋਨਾ, ਦੱਸ।
ਮੰਮਾ ਕਹਿੰਦੇ ਪਰੌਂਠੇ I will make, ਮੈਂ ਬਣਾਉਂਗੀ ਤੇ
ਪੂਰੀ ਗੱਲ ਤਾਂ ਦੱਸ, ਤੇਰੀ ਗੱਲ ਹੀ ਨਹੀਂ ਸਮਝ ਆਈ। ਮੰਮਾ ਨੇ I will make
ਮੰਮਾ ਕਹਿੰਦੇ ਪਰੌਂਠੇ ਖਾਣੇ ਆ, ਮੈਂ ਕਿਹਾ ਮੈਂ ਬਣਾ ਦਿੰਦੀ ਹਾਂ, ਹੁਣ ਮੈਂ ਕੀ ਕਰਾਂ?
ਲੂਣ ਵਾਲੇ ਪਰੌਂਠੇ। ਤੇ ਹੁਣ ਮੋਨਾ बेचारी सख्त मेहनत कर रही है।
ਯੈਸ।
इस लड़की के लिए एक लाइक तो बनता है और एक सब्सक्राइब भी बनता है, है ना गाइस? ਮੋਨਾ ਦੇ ਇੱਕ ਲਾਈਕ ਤੇ ਇੱਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ ਵੀ ਮੋਨਾ, we are supporting you.
ਸੱਚੀ ਦੱਸਾਂ, ਅੱਜ ਮੇਰਾ ਬਿਲਕੁਲ ਨਹੀਂ ਮਨ ਕਰਦਾ ਮੈਂ ਪਰੌਂਠੇ ਬਣਾਉਣ ਦਾ। ਦੇਖ ਲੈ ਮੇਰੀ ਸਪੀਡ ਦੇਖ।
ਉਹੀ ਤੂੰ ਮੜੀ ਨੀਤ ਕਰ ਲੈਣੀ।
Look at my speed.
ਏਦਾਂ ਕਰੀ ਜਾਊਂਗੀ, ਨਿਬੜਨਾ ਨਹੀਂ ਤੇਰਾ ਕੰਮ ਮੋਨਾ।
ਮੈਂ ਕੀ ਕਰਾਂ, ਮੇਰਾ ਮਨ ਨਹੀਂ ਕਰਦਾ ਪਿਆ।
ਹੁਣ ਤੈਨੂੰ have to do ਆ ਬਈ।
I have to do, babe.
ਹਾਂ, ਛੇਤੀ ਕਰ।
I will do definitely.
ਤਾਂ ਕਰਨਾ ਤਾਂ ਪੈਣਾ ਹੁਣ ਤੂੰ।
Okay.
ਇਹਨੇ ਅੱਧੇ ਕੁ ਪੇੜੇ ਜਿਹੇ ਬਣਾ ਲਏ। ਮੋਨਾ ਪਹਿਲਾਂ ਪੇੜੇ ਬਣਾ ਲੈਂਦੀ ਹੁੰਦੀ ਆ, ਫਿਰ ਇਹ ਮਤਲਬ ਇਕੱਠੇ ਬਣਾ ਲੈਂਦੀ ਹੁੰਦੀ ਨਾ।
ਕਿਉਂਕਿ ਗੈਸ ਬਹੁਤ ਫੂਕ ਹੁੰਦਾ ਏਦਾਂ।
ਹਾਂ।
ਏਦਾਂ ਫਿਰ ਸਪੀਡ ਨਹੀਂ ਨਾ ਹੁੰਦੀ ਕਈਆਂ ਦੀ।
ਹਾਂ, ਰਫਤਾ।
ਵੈਸੇ ਮੇਰੀ ਤਾਂ ਹੈਗੀ, ਪਰ ਏਦਾਂ ਟਾਈਮ ਲੱਗਦਾ ਹੀ ਹੈ ਵੈਸੇ।
ਆਹੋ, ਇਹ ਢਾਬੇ 'ਚ ਰੋਟੀਆਂ ਲਾਉਂਦੀ ਰਹੀ ਗਾਇਸ, ਸਪੀਡ ਬਹੁਤ ਆ। ਇੱਧਰ ਤੇ ਇੱਕ ਨਾਲ ਇੱਧਰ, ਇੱਕ ਨਾਲ ਇੱਧਰ, ਇੱਥੇ ਤਾਂ ਫੇਰ ਵੀ ਬਣਾਉਣਾ।
ਰੁਮਾਲੀ ਰੋਟੀਆਂ ਹਵਾ 'ਚ ਹਵਾ 'ਚ ਫਲਾ ਫਲਾ ਕੇ।
ਆਹੋ, ਸਪੀਡ ਬਹੁਤ ਤੇਰੀ। ਆਹੋ, ਤੇ ਹੁਣ ਇਹ ਬਣਾਉਂਦੀ ਪਈ ਆ।
ਨਹੀਂ, ਮੇਰੇ ਹੱਥਾਂ ਦੀ ਸਪੀਡ ਤੋਂ ਲੱਗਦਾ ਨਹੀਂ ਕਿ ਮੇਰੀ ਸਪੀਡ ਹੋਊਗੀ। ਇਹ ਮੈਂ ਆਹ ਵੇਲੀ ਕਦ ਲਾਉਂਦੀ ਆ? ਪਹਿਲਾਂ ਮੈਂ ਉਧਰ ਪੀੜੀ ਬਣਾ ਕੇ ਰੱਖਣਾ ਨਹੀਂ ਸੀ ਜਦੋਂ ਮੈਂ ਆ ਰੱਖੇ ਆ। ਮੈਂ ਵੇਲ ਕਦੇ ਦਿੱਤਾ, ਮੈਂ ਬੌਖਲਾ ਗਈ ਆ।
Because ਤੇਰਾ ਜ਼ਬਾਨ ਨਹੀਂ ਕਰਦਾ ਪਿਆ ਕੰਮ ਕਰਨ ਨੂੰ।
ਹਾਂ, ਮੈਂ ਬੌਖਲਾ ਗਈ ਆ।
ਕਰ ਤੂੰ ਕੰਮ। ਗਾਇਸ, ਹੁਣ ਹੋ ਚੁੱਕੀ ਆ ਰਾਤ ਤੇ ਹਨਾ ਅਸੀਂ ਆਲੂ ਵਾਲੇ ਕਹਿਣ ਲੱਗੀ ਸੀ, ਲੂਣ ਵਾਲੇ ਪਰੌਂਠੇ ਖਾ ਲਏ ਸੀਗੇ ਤੇ ਹਨਾ ਉਹ ਅਚਾਰ ਨਾਲ ਖਾਧੇ ਜਿਹੜਾ ਖੱਟਾ ਮਿੱਠਾ ਮੈਂ ਨਿੰਬੂ ਦਾ ਲਿਆਂਦਾ ਸੀਗਾ। ਪਤਾ ਨਹੀਂ ਮੈਂ vlog 'ਚ ਦੱਸਿਆ ਸੀ ਕਿ ਨਹੀਂ ਦੱਸਿਆ ਸੀ, ਸ਼ਾਇਦ ਮੈਂ ਦੱਸਿਆ ਸੀਗਾ। ਤੇ ਹਾਂ, ਬਹੁਤ ਟਾਈਮ ਪਹਿਲਾਂ ਲਿਆਂਦਾ ਸੀ ਤੇ ਉਹਨਾਂ ਖਾਧਾ ਸੀ ਤੇ ਨਾਲ ਦਾਲ ਖਾਧੀ ਸੀਗੀ ਤੇ ਉਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਾ ਸੀ।
ਬਹੁਤ ਟਾਈਮ ਪਹਿਲਾਂ ਦੱਸਿਆ ਸੀ।
ਤੇ ਅੱਜ ਦੇ vlog ਨੂੰ ਆਪਾਂ ਨਹੀਂ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।